ਸਤਿ ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਹੁਸ਼ਿਆਰਪੁਰ ਲੋਕ ਸਭਾ ਸੀਟ ਦੀ ਗੱਲ ਕਰੀਏ ਤੇ ਇੱਥੇ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਚਾਰ ਤਿੱਖਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਜਿਸ ਢੰਗ ਦੇ ਨਾਲ ਅੱਜ ਆਮ ਆਦਮੀ ਪਾਰਟੀ ਦੀ ਤਰਫੋਂ ਚੱਬੇਵਾਲ ਦੇ ਵਿੱਚ ਜਿਹੜਾ ਰਾਜਕੁਮਾਰ ਚੱਬੇਵਾਲ ਦਾ ਆਪਣਾ ਹਲਕਾ, ਉਸ ਦੇ ਵਿੱਚ ਇੱਕ ਵੱਡੀ ਜਨਸਭਾ ਰੱਖੀ ਹੋਈ ਆ, ਉਸ ਦੀ ਸਿੱਧੀਆਂ ਤਸਵੀਰਾਂ ਤੁਹਾਨੂੰ ਵਿਖਾ ਦਿੰਦੇ ਆ। ਜਿਸ ਢੰਗ ਦੇ ਨਾਲ ਤੁਸੀਂ ਵੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕਾਂ ਦੇ ਪਹੁੰਚਣ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਹੈ। ਜਿਸ ਢੰਗ ਦੇ ਨਾਲ ਕੁਝ ਹੀ ਦੇਰ ਦੇ ਵਿੱਚ punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰੀਏ, ਉਹ ਵੀ ਇੱਥੇ ਪਹੁੰਚਦੇ ਹੋਏ ਨਜ਼ਰ ਆਣਗੇ ਔਰ ਇਸ ਜਨਸਭਾ ਨੂੰ ਸੰਬੋਧਿਤ ਕਰਦੇ ਹੋਏ ਨਜ਼ਰ ਆਣਗੇ। ਇਸ ਜਨਸਭਾ ਦੇ ਵਿੱਚ ਅੱਜ ਮੁੱਖ ਮੰਤਰੀ ਜਿਹੜੇ ਨੇ ਉਹ ਆਪਣੀ ਸਰਕਾਰ ਦਾ ਵਿਜ਼ਨ ਦੱਸਦੇ ਨਜ਼ਰ ਆਣਗੇ, ਆਪਣੀ ਸਰਕਾਰ ਦੇ ਜਿਹੜੇ ਕੰਮਕਾਜ ਨੇ ਉਹ ਦੇਖਦੇ ਹੋਏ ਨਜ਼ਰ ਆਣਗੇ ਔਰ ਉਹਨਾਂ ਦੇ ਆਧਾਰ ਤੇ ਜਨਤਾ ਤੋਂ ਵੋਟ ਅਪੀਲ ਕੀਤੀ ਜਾਏਗੀ। ਰਾਜਕੁਮਾਰ ਚੱਬੇਵਾਲ ਇਸ ਵਾਰ ਇਸ ਸੀਟ ਦੇ ਉੱਪਰ ਆਮ ਆਦਮੀ ਪਾਰਟੀ ਦੀ ਤਰਫੋਂ ਚੋਣ ਮੈਦਾਨ ਦੇ ਵਿੱਚ ਲਾਏ ਗਏ ਨੇ ਤੇ ਰਾਜਕੁਮਾਰ ਚੱਬੇਵਾਲ ਜਿਹੜੇ ਨੇ ਸਟੇਜ ਦੇ ਉੱਪਰ ਹੀ ਮੌਜੂਦ ਹੈ, ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਮੌਜੂਦ ਹੈ ਔਰ ਜਿਸ ਢੰਗ ਦੇ ਨਾਲ ਇੱਥੇ ਲੋਕ ਮੌਜੂਦ ਹੈ, ਉਹਨਾਂ ਦੀ ਜਿਹੜੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਚੱਬੇਵਾਲ ਦੇ ਵਿੱਚ ਇੱਕ ਵੱਡੀ ਜਨਸਭਾ ਰੱਖੀ ਹੋਈ ਸੀ ਔਰ ਇਸ ਜਨਸਭਾ ਦੇ ਵਿੱਚ ਜਿਸ ਢੰਗ ਦੇ ਨਾਲ ਇਕੱਠ ਵੇਖਣ ਨੂੰ ਮਿਲ ਰਿਹਾ ਹੈ, ਇਕੱਠ ਜਿਹੜਾ ਉਹ ਕਿਤੇ ਨਾ ਕਿਤੇ 4 ਤਰੀਕ ਦੇ ਨਤੀਜਿਆਂ ਨੂੰ ਦਰਸਾਉਂਦਾ ਹੋਇਆ ਨਜ਼ਰ ਆ ਰਿਹਾ ਕਿ ਇਸ ਸੀਟ ਦੇ ਉੱਪਰ ਨਤੀਜੇ ਜਿਹੜੇ ਨੇ ਕਿਸ ਢੰਗ ਦੇ ਹੋਣਗੇ। ਹਾਲਾਂਕਿ ਆਹ ਸੀਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਲਈ ਇੱਕ ਵੱਡੀ ਚੁਣੌਤੀ ਹੋਏਗੀ, ਕਿਉਂਕਿ ਇਸ ਸੀਟ ਦੇ ਉੱਪਰ ਜਿਸ ਢੰਗ ਦੇ ਨਾਲ ਰਾਜਕੁਮਾਰ ਚੱਬੇਵਾਲ ਜਿਹੜੇ ਕੁਝ ਦਿਨਾਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ, congress ਦਾ ਹਿੱਸਾ ਸੀ, ਤੇ ਉਹ ਹੁਣ ਆਮ ਆਦਮੀ ਪਾਰਟੀ ਦੀ ਸੀਟ ਤੋਂ ਚੋਣ ਲੜ ਰਹੇ ਨੇ ਤੇ ਆਹ ਸੀਟ ਦੇ ਉੱਪਰ ਸਾਰਿਆਂ ਦੀ ਨਜ਼ਰ ਹੈ। ਔਰ ਜਿਸ ਢੰਗ ਦੇ ਨਾਲ ਅਗਰ ਅਸੀਂ bjp ਦੀ ਗੱਲ ਕਰੀਏ ਤੇ ਮੌਜੂਦਾ ਜਿਹੜੇ ਕੈਬਨਿਟ ਮੰਤਰੀ ਸੋਮ ਪ੍ਰਕਾਸ਼, ਉਹਨਾਂ ਦੀ ਧਰਮ ਪਤਨੀ ਨੂੰ bjp ਨੇ ਇਸ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਲਾਇਆ ਤੇ ਉਹਨਾਂ ਦਾ ਮੁਕਾਬਲਾ ਜਿਹੜਾ ਉਹ ਸਿੱਧਾ ਰਾਜਕੁਮਾਰ ਚੱਬੇਵਾਲ ਦੇ ਨਾਲ ਹੁੰਦਾ ਹੋਇਆ ਨਜ਼ਰ ਆਏਗਾ। ਹਾਲਾਂਕਿ bjp ਦੇ ਵਿੱਚ ਇਸ ਸੀਟ ਦੇ ਉੱਪਰ ਨਾਰਾਜ਼ਗੀ ਵੀ ਵੱਡੇ ਪੱਧਰ ਤੇ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜਿਸ ਢੰਗ ਦੇ ਨਾਲ ਅਗਰ ਵਿਜੇ ਸਾਂਪਲਾ ਦੀ ਗੱਲ ਕਰੀਏ, ਕਿਹਾ ਜਾ ਰਿਹਾ ਸੀ ਕਿ ਵਿਜੇ ਸਾਂਪਲਾ ਨਾਰਾਜ਼ ਚੱਲ ਰਹੇ ਨੇ, ਲੇਕਿਨ ਅੱਜ ਜਿਸ ਢੰਗ ਦੇ ਨਾਲ ਸੁਨੀਲ ਜਾਖੜ ਵੀ ਹੁਸ਼ਿਆਰਪੁਰ ਪਹੁੰਚਦੇ ਨਜ਼ਰ ਆਏ, ਯਾਨੀ ਇਸ ਸੀਟ ਦੇ ਉੱਪਰ ਰੋਚਕ ਮੁਕਾਬਲਾ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ। ਔਰ Brahm Shankar Jimpa ਜਿਹੜੇ ਨੇ ਉਹ ਵੀ ਇੱਥੇ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਣੇ ਸਪੋਰਟਰਾਂ ਨੂੰ ਮਿਲ ਰਹੇ ਨੇ, ਆਪਣੇ ਵਰਕਰਾਂ ਨੂੰ ਮਿਲ ਰਹੇ ਨੇ, ਕਿਉਂਕਿ ਇੱਕ ਵੱਡਾ ਇਕੱਠ ਜਿਹੜਾ ਉਹ ਇਸ ਜਨ ਸਭਾ ਦੇ ਵਿੱਚ ਉਮੜਦਾ ਹੋਇਆ ਨਜ਼ਰ ਆਇਆ। ਇੱਕ ਵੱਡੇ ਜਿਹੜਾ ਹਜੂਮ ਹੈ ਉਹ ਇਸ ਜਨਸਭਾ ਦਾ ਹਿੱਸਾ ਬਣਦਾ ਹੋਇਆ ਨਜ਼ਰ ਆ ਰਿਹਾ ਔਰ ਜਿਸ ਢੰਗ ਦੇ ਨਾਲ ਆਪਣੇ ਸਮਰਥਕਾਂ ਨਾਲ ਗੱਲਬਾਤ ਕਰ ਰਹੇ ਨੇ, ਸੈਲਫੀਆਂ ਦਾ ਸੀਜ਼ਨ ਹੈ, ਇਹ ਸੈਲਫੀਆਂ ਦਾ ਸੀਜ਼ਨ ਹੈ। ਇਨ ਇਲੈਕਸ਼ਨਾਂ ਦੇ ਵਿੱਚ ਇੱਕ ਚੀਜ਼ ਜ਼ਰੂਰ ਵੇਖਣ ਨੂੰ ਮਿਲਦੀ ਹੈ ਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਿੱਥੇ ਵੀ ਜਾਂਦੀ ਹੈ ਉੱਥੇ ਸੈਲਫੀ ਸੈਸ਼ਨ ਜ਼ਰੂਰ ਹੁੰਦਾ ਹੈ। ਔਰ Brahm Shankar Jimpa ਨਾਲ ਗੱਲ ਕਰ ਲੈਂਦੇ ਹਾਂ। ਜਿੰਪਾ ਸਾਹਿਬ, ਸੈਲਫੀ ਸੀਜ਼ਨ ਜ਼ਰੂਰ ਵੇਖਣ ਨੂੰ ਮਿਲਦਾ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਿੱਥੇ ਜਾਂਦੀ ਹੈ ਲੋਕੀ ਉਹਨਾਂ ਨਾਲ ਸੈਲਫੀਆਂ ਜ਼ਰੂਰ ਖਿਚਵਾਉਂਦੇ ਨਜ਼ਰ ਆਉਂਦੇ ਨੇ।
ਲੋਕ ਜਦੋਂ ਤੁਹਾਨੂੰ ਬਹੁਤ ਪਿਆਰ ਕਰਦੇ ਆ ਨਾ ਜੀ, ਤਾਂ ਉਹ ਫੋਟੋ ਦੀ ਬਜਾਏ ਸੈਲਫੀ ਲੈਂਦੇ ਆ ਜਦੋਂ ਤੁਹਾਡੇ ਦਿਲ ਦੇ ਨੇੜੇ ਹੁੰਦੇ ਆ। ਅਸੀਂ ਇਹਨਾਂ ਦੇ ਦਿਲ ਦੇ ਨੇੜੇ ਆ। ਦਿਲ ਦੇ ਨੇੜੇ ਕਿਉਂ ਆ? ਅਸੀਂ ਇਹਨਾਂ ਕੋਲ ਖੜੇ ਹੋਈਦਾ, ਮਿਲੀਦਾ, ਰਹੀਦਾ, ਬਹੀਦਾ।
ਲੈਂਦੇ ਆ ਆਪਣੇ
ਜਿੱਥੇ ਯਾਦ ਕਰਦੇ ਉੱਥੇ ਪਹੁੰਚ ਜਾਈਦਾ। ਤੇ ਪਹਿਲੀ ਵਾਰੀ ਹੋਇਆ, ਲੋਕਾਂ ਨੂੰ ਤਾਂ ਇਸ ਗੱਲ ਦਾ ਵਿਸ਼ਵਾਸ ਨਹੀਂ ਹੁੰਦਾ ਪਿਆ ਵੀ ਕਦੀ ਇਦਾਂ ਵੀ ਹੁੰਦਾ ਸੀ ਵੀ ਮਿਨਿਸਟਰ ਜਾਂ ਐਮਐਲਏ ਜਾਂ ਚੀਫ ਮਿਨਿਸਟਰ ਸਾਹਿਬ ਇਦਾਂ ਲੋਕਾਂ ਦੇ ਵਿੱਚ ਜਾਂਦੇ ਆ, ਤੇ ਉਹਦੀ ਜਿੱਤ।
ਯਾਨੀ ਲੋਕ ਇਸ ਗੱਲੋਂ ਖੁਸ਼ ਨੇ ਕਿ ਮੰਤਰੀ ਉਹਨਾਂ ਦੇ ਵਿੱਚ ਵਿਚਰਦੇ ਨੇ, ਮੁੱਖ ਮੰਤਰੀ ਉਹਨਾਂ ਦੇ ਵਿੱਚ ਵਿਚਰਦੇ ਨੇ।
ਦੇਖੋ, ਲੋਕਾਂ ਦੀ ਗੱਲ ਸੁਣਨ ਲਈ ਤੁਹਾਨੂੰ ਪੇਸ਼ੈਂਸ ਚਾਹੀਦੀ ਆ, ਲੋਕਾਂ ਦੀ ਗੱਲ ਨੂੰ ਸੁਣ ਕੇ ਇੰਪਲੀਮੈਂਟ ਕਰਨ ਲਈ ਪੇਸ਼ੈਂਸ ਚਾਹੀਦੀ ਆ, ਲੋਕਾਂ ਨੂੰ ਸੱਚਾਈ ਦੱਸਣ ਲਈ ਵੀ ਜੀ ਆਹ ਕੰਮ ਇੰਨੇ ਚਿਰ 'ਚ ਹੋਣਾ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੈ, ਅੱਜ ਤੁਹਾਨੂੰ ਤਗੜਾ ਲੋਕਾਂ ਦਾ ਤੁਹਾਨੂੰ ਹੁੰਗਾਰਾ ਮਿਲਿਆ।
ਜੀ, ਤੇ ਜਿੰਪਾ ਸਾਹਿਬ, ਇਸ ਸੀਟ ਦੇ ਉੱਪਰ ਕਹਿੰਦੇ ਚੋਣ ਬੜੀ ਇੰਟਰਸਟਿੰਗ ਹੋਣ ਜਾ ਰਹੀ ਹੈ, ਜਿਸ ਢੰਗ ਦੇ ਨਾਲ bjp ਨੇ ਆਪਣਾ ਕੈਂਡੀਡੇਟ ਲਾਇਆ, ਹਾਲਾਂਕਿ ਉਸ ਨੂੰ ਲੈ ਕੇ ਨਾਰਾਜ਼ਗੀਆਂ ਦਾ ਦੌਰ ਵੀ ਵੇਖਣ ਨੂੰ ਮਿਲਿਆ। ਅੱਜ ਸੁਨੀਲ ਜਾਖੜ ਵੀ ਇੱਥੇ ਪਹੁੰਚੇ ਹੋਏ ਨੇ ਆਪਣੇ ਇੱਕ ਲੀਡਰ ਨੂੰ ਮਨਾਉਣ ਲਈ। ਕਹਿੰਦੇ ਵਿਜੇ ਸਾਂਪਲਾ ਨਾਰਾਜ਼ ਚੱਲ ਰਹੇ ਸੀ, ਉਹਨਾਂ ਨੂੰ ਮਨਾਉਣ ਦਾ ਸਿਲਸਿਲਾ ਜਾਰੀ ਹੈ। ਯਾਨੀ ਇੰਟਰਸਟਿੰਗ ਚੋਣ ਹੁੰਦੀ ਨਜ਼ਰ ਆ ਰਹੀ ਹੈ ਇਸ ਸੀਟ ਦੇ ਉੱਪਰ।
ਦੇਖੋ, ਲੋਕ ਇਹ ਸੀਟ ਸਭ ਤੋਂ ਵੱਧ ਵੋਟਾਂ ਨਾਲ ਜਿਤਾਉਣ ਜਾ ਰਹੇ ਆ।
ਕਾਰਨ ਕੀ ਹੈ ਇਸ ਦਾ?
ਕਾਰਨ ਹੈ ਜਿਹੜਾ ਸਰਕਾਰ ਦਾ ਕੰਮ ਹੈ ਇਹ 2 ਸਾਲ ਦਾ, ਉਹ ਲੋਕਾਂ ਨੂੰ ਜਿੱਤ ਰਿਹਾ। ਭਗਵੰਤ ਮਾਨ ਜੀ ਦਾ ਬਾਰ-ਬਾਰ ਹੁਸ਼ਿਆਰਪੁਰ ਬਤੌਰ ਮੁੱਖ ਮੰਤਰੀ 5 ਵਾਰੀ ਆ ਚੁੱਕੇ ਹੁਸ਼ਿਆਰਪੁਰ ਦੇ ਵਿੱਚ। ਪਹਿਲੀ ਵਾਰੀ ਦੁਸ਼ਹਿਰੇ ਦੇ ਵਿੱਚ ਸ਼ਾਇਦ ਤੁਸੀਂ ਵੀ ਸ਼ਿਰਕਤ ਕੀਤੀ, ਜਿੱਥੇ 1.5 ਲੱਖ ਤੋਂ ਜ਼ਿਆਦਾ ਲੋਕ ਸੀਗੇ, ਉੱਥੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਆਏ। ਪਹਿਲੀ ਵਾਰੀ ਕੋਈ ਸੀਐਮ ਸਾਹਿਬ ਆਏ। ਤਾਂ ਇਹ ਇੱਕ ਛੋਟੀ ਗੱਲ, ਲੋਕ ਇਹਨਾਂ ਚੀਜ਼ਾਂ ਨੂੰ ਪਸੰਦ ਵੀ ਕਰਦੇ ਆ। ਤਾਂ ਫਿਰ
ਜਿੰਪਾ ਸਾਹਿਬ, ਲੇਕਿਨ ਰਾਜਕੁਮਾਰ ਚੱਬੇਵਾਲ ਨੂੰ ਲੈ ਕੇ ਵਿਰੋਧੀ ਜਿਸ ਢੰਗ ਦਾ ਪ੍ਰਚਾਰ ਕਰ ਰਹੇ ਨੇ, ਉਹ ਲੱਗਦਾ ਨਹੀਂ ਕਿ ਵੋਟਰਾਂ ਦਾ ਮਨ ਬਦਲ ਸਕਦਾ?
ਵੋਟਰ ਜਿਹੜਾ ਹੈ ਨਾ, ਉਹ ਦੇਖਦਾ ਕਿਆ ਇਹ ਲੋਕਾਂ ਦੇ ਲਈ, ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੇ ਆਵਾਜ਼ ਮਾਰਨ ਤੇ ਪਹੁੰਚਦਾ, ਕਿਆ ਇਹਦੇ ਦਰਵਾਜ਼ੇ ਖੁੱਲੇ ਆ ਘਰ ਦੇ ਮਿਲਣ ਦੇ ਲਈ, ਤੇ ਲੋਕ ਇਸ ਚੀਜ਼ ਨੂੰ ਪਸੰਦ ਕਰਦੇ ਆ। ਉਹ ਉਹਨਾਂ 'ਚ ਉਹ ਇਸ ਗੱਲ ਨੂੰ ਕਾਮਯਾਬ ਰਹੇ ਆ। ਮੈਨੂੰ ਲੱਗਦਾ ਇਹ ਚੀਜ਼ ਉਹਨਾਂ ਨੂੰ ਅਟਰੈਕਟ ਕਰੇਗੀ ਔਰ ਜਿਹੜਾ ਉਹਨਾਂ ਦਾ ਪੁਰਾਣਾ ਪਿਛੋਕੜ ਹੈ ਐਜ਼ ਐਮਐਲਏ, ਉਹ ਅੱਛਾ ਹੈ। ਇਸ ਕਰਕੇ ਲੋਕ ਜਿਹੜੇ ਆ,
ਕਹਿੰਦੇ ਆਹ ਸੀਟ ਤੁਹਾਡਾ ਵੀ ਰਿਪੋਰਟ ਕਾਰਡ ਦਾ ਨਤੀਜਾ ਹੋਊ।
ਦੇਖੋ, ਰਿਪੋਰਟ ਕਾਰਡ ਲੋਕਾਂ ਨੇ ਬਣਾਉਣਾ, ਆਪਾਂ ਉਹਨੂੰ ਸਤਿਕਾਰ ਕਰਨਾ, ਆਪਾਂ ਉਹਨੂੰ ਡਟ ਕੇ, ਕੀ ਕਹਿੰਦੇ ਆ, ਡਟ ਡਟ ਕੇ ਲੋਕਾਂ ਨੂੰ ਹੱਥ ਵੀ ਜੋੜ ਰਹੇ ਆ, ਲੋਕਾਂ ਨੂੰ ਕਹਿ ਰਹੇ ਆ। ਦੇਖੋ, ਨੈਸ਼ਨਲ ਮੁੱਦਿਆਂ ਤੇ ਵੀ ਲੋਕ ਵੋਟ ਪਾਉਂਦੇ ਆ, ਪਰ ਮੈਨੂੰ ਇੰਨਾ ਪਤਾ, ਲੋਕਾਂ ਨੇ ਅਸੀਂ ਪਿਆਰ ਦਿੱਤਾ ਸਾਨੂੰ, ਉਹ ਜ਼ਰੂਰ ਵੋਟ ਬਹੁਤ ਵੱਡੀ ਵੋਟਾਂ ਦਿੱਤੀ।
ਬਿਲਕੁਲ ਬਿਲਕੁਲ ਵੱਡੀ ਗੱਲ ਆਖੀ ਯਾਰ ਇਹਨਾਂ ਨੇ, ਸਪਸ਼ਟ ਲਫ਼ਜ਼ਾਂ ਦੇ ਵਿੱਚ ਜਿੱਤ ਦਾ ਦਾਅਵਾ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।